ਜਮੇ ਨਹੀਂ ਦੀਂਦਾ,
ਹਾਂ
ਹਾਂ ਜਮੇ ਨਹੀਂ ਦੀਂਦਾ ਕੁਛ ਵੀ।
ਇਹ ਸਾਈਡ ਤੇ ਲਾ ਕੇ ਨਹੀਂ ਤਾਂ
ਨਾ ਨਾ ਐ ਤਾਂ ਦੀਂਦਾ। ਲੈ ਬਾਬੇ ਮੀਂਹ ਵੇਖੋ ਕਿੰਨਾ ਆ ਗਿਆ ਸਾਨੂੰ ਜੇ ਰਸਤੇ 'ਚ ਹੀ। ਪਹਿਲਾਂ ਪਿੱਛੇ ਸੁੱਕਾ ਸੀਗਾ ਤੇ ਹੁਣ ਇੱਕੇ ਦਮ ਹੀ ਲੈ ਪਿਆ ਇੰਨਾ ਮੀਂਹ। ਕਿਉਂ ਗੜੇ ਗੜੇ ਆ ਹਨਾ? ਓਏ ਵੇਖੋ ਗੜੇ ਕਿੰਨੇ ਆ ਮਾਰੀਆ ਵੇ ਗੜੇ। ਓਏ ਹੋਏ ਹੋਏ। ਹਾਂ ਲਓ ਬਾਬਿਓ, ਤੇ ਆ ਆਪਾਂ ਆ ਗੱਡੀ ਆਈ ਸੀ ਆਪਾਂ ਨੂੰ ਲੈਣ, ਤੇ ਹੁਣ ਆਪਾਂ ਚੱਲਦੇ ਹਾਂ ਢਾਬੇ ਤੇ। ਤੇ ਮਾਰੀਆ ਨੇ ਕੱਢ ਲਏ ਤੇ ਬੁਰਸ਼ ਦਿਖਾਈ ਮਾਰੀਆ। ਮਾਰੀਆ ਨੇ ਕੱਢ ਲਏ ਬੁਰਸ਼ ਤੇ ਉਧਰ ਮਾਰੀਆ ਦੀ ਬੀਬੀ ਬੈਠੀ ਆ।
ਮਾਸਕ ਲਾਇਆ ਹੋਇਆ ਤੁਸੀਂ?
ਹੈਂ
ਮਾਸਕ ਲਾਇਆ ਪਾਇਆ ਹੋਇਆ
ਕਿੱਧਰ ਦੀ ਜਾਣਾ?
ਮੇਰੇ ਵੀਰੇ ਨੂੰ ਪਤਾ ਹੋਣਾ।
ਚੱਲ ਵੀਡੀਓ ਤਾਂ ਬਣਾ ਲੈਂਦੇ ਮੈਨੂੰ, ਇੱਕ ਮਿੰਟ ਵੀਡੀਓ ਬਣਾ ਲਈਏ। ਲੰਘ ਜਿੱਧਰ ਦੀ ਮਰਜ਼ੀ ਜਾ ਕੇ। ਲੈ ਬਾਬੇ ਵੇਖੋ ਫਿਰ ਇਧਰ, ਇਧਰ ਹਮ ਖਾਏਂਗੇ ਖਾਣਾ। ਹੈ ਮਾਰੀਆ ਭੁੱਖ ਬਹੁਤ ਲੱਗੀ ਪਈ ਆ।
ਭੁੱਖ ਬਹੁਤ ਲੱਗੀ। ਹੂੰ
ਦੇਖਿਓ ਬਾਈ ਮਾਰੀਆ ਹੁਣ ਭਲਾਟੇ ਦਿੰਦੀ। ਚੰਗਾ ਸਾਨੂੰ ਮੈਂ ਸਾਨੂੰ ਚੰਗਾ ਤੇ ਸਾਨੂੰ ਮੈਂ ਹੁਣ ਦਿਖਾਉਂਗਾ।
ਆਪਾਂ ਜਾਂਦੇ ਹੋਏ ਲੇਜ ਵੀ ਲੈ ਕੇ ਜਾਵਾਂਗੇ ਗੱਡੀ 'ਚ ਖਾਣ ਨੂੰ।
ਦੇਖੀ ਇਧਰ ਇਹ ਨਾ ਕਿਹੜੇ ਹਿਸਾਬ ਨਾਲ ਭਲਾਟੇ ਪਾਉਂਦੀ ਇਹ। ਓਏ ਖਰਾਕ ਵਾਲੀ ਇਹਦੀ ਸੌਂ ਲੱਗੇ।
ਮਰ ਮੁੱਕੀ
ਮਾਰੀਆ ਇਧਰਲੇ ਪਾਸੇ ਪਾਰਕ 'ਚ ਲਾ ਲਾ ਪਹਿਲਾਂ। ਐਂ ਕਰ ਮਾਰੀਆ, ਭੁੱਖ ਲੱਗਣ ਤੋਂ ਪਹਿਲਾਂ ਨਾ ਇੱਧਰ ਚਾਰ ਲੇਟੇ ਲਾ ਲਾ। ਨਹੀਂ ਨਹੀਂ ਸਹੀ ਗੱਲ ਆ, ਮਜ਼ਾਕ ਨਹੀਂ ਕਰਦਾ। ਪਹਿਲਾਂ ਤਾਂ ਪੇਸਟ ਤਾਂ ਲੈ ਲਈਏ। ਹੈਂ ਆ ਵੇਖ ਵੇਖ ਤਾਂ ਮਿਲੂਗੀ। ਹਾਂ ਨਾ ਨਾ ਮੈਂ ਤਾਂ ਨੰਗ ਫਿਰਦਾ। ਹਾਂ ਨਾ ਮੇਰੇ ਕੋਲੇ ਕਿੱਥੇ ਪੈਸੇ ਆ।
ਯੂਰੋ ਦਾ ਢੇਰ ਲੱਗੇ ਪਏ ਸਾਨੂੰ।
ਲੈ ਯੂ ਉਹਨੂੰ ਕਹਿੰਦੇ ਯੂਰੋ ਲੈ ਲੂਗਾ ਭਾਈ। ਭਾਈ ਸਾਹਿਬ ਤੇ ਇੱਥੇ ਪਤਾ ਲੈਣ ਲੱਗਿਆ ਬਈ ਪੇਸਟ ਬੁਰਸ਼ ਕਿੱਥੇ ਆ? ਹੈ ਨਹੀਂਗਾ ਪੇਸਟ, ਨਹੀਂ ਹੈ, ਨਹੀਂ ਹੈ। ਅੱਛਾ ਯਾਰ, ਕੈਸੇ
ਸ਼ੂਜ਼ ਲਈ ਦੇ ਦਿੰਦਾ ਤੈਨੂੰ। ਇਹਦੇ ਤੇ ਲਵਾ ਲਾ।
ਲਵਾ ਲਾ ਲਵਾ ਲਾ ਲਵਾ ਲਾ। ਨਹੀਂ ਬਾਬੇ, ਬਾਬੇ ਲੱਗੇ ਪੇਸਟ ਲੈਣ ਤੇ ਪੇਸਟ ਹੈ ਨਹੀਂ ਬਾਈ ਕਹਿੰਦਾ, ਤੇ ਉਹ ਕਹਿੰਦਾ ਫਿਰ ਵੀ ਮੈਂ ਤੁਹਾਨੂੰ ਚੱਲ ਡੰਗ ਸਾਰੇ ਨਾਲ ਥੋੜਾ ਜਿਹਾ ਲਾ ਲਾ ਦੇ ਮੈਂ ਕਰਾਂ।
ਹਮਾ ਨੋਹਾਂ ਦਾ ਪੰਗਾ। ਭਲੇ ਵੇਲੇ ਨੂੰ ਲਵਾ ਲਏ ਇਹ।
ਦਰਮਾਰੀਆਂ ਨੇ ਨੌ ਲਵਾਏ ਵੇ ਤੇ ਉਹ ਹੁਣ ਟੁੱਟਦੇ ਆ।
ਬਹੁਤ ਭੈੜਾ ਵੱਜਿਆ।
ਕਾਲਜ ਮਾਰੀ ਅੱਜ
ਹਾਏ ਬਾਬਾ।
ਹਾਲ ਹੈ ਬਈ, ਆਲੇ ਆਲੇ ਪੇਸਟ ਆਵੇ ਇੱਥੇ ਲਾ ਲਾ।
ਲੈ ਥੋੜੇ ਹਾਂ।
ਤੇ ਆਪਾਂ ਹੁਣ ਪੇਸਟ ਲਵਾ ਲਈ ਆ। ਆ ਦੇਖੋ ਕਿੱਧਰ ਜਾਣਾ ਆਪਾਂ ਹੈ। ਤੇ ਆਪਾਂ ਬਾਬੇ ਹੁਣ ਬੁਰਸ਼ ਬੁਰਸ਼ ਕਰ ਲਈਏ ਯਾਰ ਪਹਿਲਾਂ ਹਨਾ, ਰੋਟੀ ਖਾਵਾਂਗੇ ਫੇਰ। ਇੱਧਰ ਹੋ ਅੰਦਰ ਹਨਾ, ਅੰਦਰ ਹਨਾ ਬਾਬੇ, ਆਪਾਂ ਪੇਸਟ ਕਰ ਲਈਏ ਯਾਰ ਤੇ ਫੇਰ ਆਪਾਂ ਖਾਂਦੇ ਆ ਰੋਟੀ ਪਾਣੀ। ਲੈ ਬਾਬਿਓ, ਤੇ ਆਪਾਂ ਹੁਣ ਰੋਟੀ ਪਾਣੀ ਛਕਣ ਲੱਗ ਗਏ ਆ। ਤੇ ਇਹ ਰੈਸਟੋਰੈਂਟ ਦਾ ਨਾਂ ਹੈਗਾ star highway, ਜਿੱਥੇ ਆਪਾਂ ਬੈਠੇ ਆ। ਲੈ ਮਾਰੀ ਯਾਦ ਰੱਖੀ ਚੰਗਾ, ਇਹਦਾ ਨਾਮ ਉਹ ਲਾਵਾਂਗੇ ਨਾ, ਟੈਗ ਲਾਵਾਂਗੇ। ਤੇ ਆਪਾਂ ਕੀ ਕੀ ਮੰਗਾਇਆ ਹੈਗਾ? ਆ ਦਾਲ ਮੱਖਣੀ ਤੇ ਸਰੋਂ ਦਾ ਸਾਗ। ਇਧਰਲੇ ਪਾਸੇ ਚੱਲ ਪਿਆ ਕੰਮ ਸਲਾਦ ਸਲੂਦਾ ਤੇ ਮੱਖਣੀ ਮੁੱਖਣੀ ਖਿੱਚਦਾ ਕੰਮ ਮੀਟਰ। ਤੇ ਇਹਨਾਂ ਨੇ ਇਹਦੇ ਵਿੱਚ ਲਿਆ ਕੇ ਦਿੱਤੇ ਤੇ ਇੱਕ ਆ ਛੋਟੀ ਜਿਹੀ ਬਾਲਟੀ ਆ ਤੇ ਨਾਲ ਆ ਦੂਜਾ ਆ ਕਰੀਮ ਵਾਲੀ ਰੋਟੀ ਆ ਤੇ ਆ ਘਿਓ ਆ ਗਿਆ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ ਹੁਣ, ਠੀਕ ਆ। ਤੇ ਹੁਣ ਆਪਾਂ ਬਹਿੰਦੇ ਆ ਤੇ ਰੋਟੀ ਪਾਣੀ ਛਕਦੇ ਆ।
ਇਸੀ ਕਾਲਾ ਇਸੀ ਕਾਲਾ
ਹੋਵਾਂਗੀ।
ਜਿਵੇਂ ਗਾਲਾ ਇਸੀ ਠੀਕ ਆ।
ਲੈ ਬਾਬੇ, ਆਪਾਂ ਰੋਟੀ ਪਾਣੀ ਖਾਣ ਲੱਗੇ ਸੀ ਤੇ ਹੋਆਂ ਦਾ ਫੋਨ ਆ ਗਿਆ। ਸਾਨੂੰ ਮੈਂ ਹੋਆਂ ਦੇ ਦਰਸ਼ਨ ਕਰਾਉਣਾ ਗਾ। ਹਰੇ ਬੋਲਿਆ ਡੇਲੀ ਵੇਂਦੇ ਨੇ ਹੋਆਂ
ਹੈਲੋ।
ਵੀਡੀਓ ਵੀਡੀਓ ਹੋਆਂ ਵੀਡੀਓ ਇਸ ਤਰ੍ਹਾਂ ਮਿਲਾ ਹੋਆਂ ਪਿਛੋ ਹੋਆਂ ਇਸ ਤਰ੍ਹਾਂ ਮਿਲਾ ਪਿਛੋ ਬਾਏ ਬਾਏ
ਬੋਲੀ।
ਹੈ ਬੋਲ।
Tuanku. Tuanku. Tea time finish ਦੁਨੀਆ ਸੀ ਮੇਰਾ।
ਕਿਹੜੀ ਰੋਟੀ ਕਹਿਣੀ ਹੈ ਜੀ?
ਉਹ ਫਿਰ ਪੈਂਦੇ ਆ।
ਸਿੰਪਲ ਕਿ ਦੂਜੀ ਆਹ ਵਾਲੀ?
ਹਾਂ ਬਾਈ,
ਕਿਹੜੀ ਰੋਟੀ ਕਹਿਣੀ ਹੈ, ਆਹ ਵਾਲੀ ਕਿ ਸਿੰਪਲ?
ਤੰਦੂਰੀ ਵਾਲੀ ਮੰਗਾ ਲਈ ਨਾ।
ਤੰਦੂਰੀ ਮੰਗਾ ਲਓ,
ਇੱਕ ਮਿੰਟ, ਮੈਂ ਦੇਖਦੀ ਹਾਂ। ਉਹ ਤੇ ਰੋਟੀਆਂ ਹੈਗੀਆਂ ਹੋਰ।
ਤੰਦੂਰ ਵਾਲੀ ਹੈਗੀ।
ਇਹਨਾਂ ਲਿਖਤੋ। ਹਾਂ, Εντάξει, οκ. Εντάξει. Bye. Bye, καλή νύχτα. Bye bye. Butter naan ਮੰਗਾਉਣਾ?
ਹੁਆ ਬਾਈ ਸਾਡਾ ਹਜੇ ਵੀ ਖਹਿੜਾ ਨਹੀਂ ਛੱਡਦੀ ਗੀ, ਹਜੇ ਵੀ ਹੁਆ ਸਾਨੂੰ ਮਗਰ ਫੋਨ ਫਾਨ ਲਾਉਂਦੀ ਹੈ।
ਬਟਰ ਨਾਨ ਮੰਗਾਉਣਾ? ਬਟਰ ਨਾਨ।
ਇਹ ਤੰਦੂਰੀ ਤੰਦੂਰੀ ਰੋਟੀ ਮੰਗਾ ਲਾ, ਤੰਦੂਰੀ ਰੋਟੀ ਕਹਦੇ ਬਾਈ।
ਦੇਖੋ ਜੀ।
ਰੋਟੀ ਦੇ। ਅਸੀਂ ਬੁੱਧਵਾਰ ਸਵੇਰ ਦੀ ਰੋਟੀ ਖਾਧੀ ਹੋਈ ਆ ਵੀਰੇ, ਅੱਜ ਖਾਣ ਲੱਗੇ।
ਬੁੱਧਵਾਰ ਸੁਬਾਹ ਅੱਜ ਹੋ ਗਿਆ।
ਬੁੱਧਵਾਰ ਸਵੇਰ ਦੀ ਖਾਧੀ ਆ ਆਪਾਂ ਰੋਟੀ, ਸ਼ਾਮੀ ਬਣਾਈ ਨਹੀਂ।
ਹੂੰ
ਵੀਰਵਾਰ ਆਪਾਂ ਆਉਂਦੇ ਨੇ ਖਾਧੀ ਨਹੀਂ, ਫਿਰ ਜੋੜਨ ਆ ਗਏ।
ਅੱਬੇ ਤਾਂ ਉਹ ਵੀ ਚੱਲੀ ਗਏ ਬਰਗਰ
ਬਰਗਰ ਮੈਕਡੋਨਲਡ।
ਮੈਕਡੋਨਲਡ ਵਾਲਿਆਂ ਦੇ, ਉਹ ਲੰਬ ਕੱਢੀ ਇਹਨੇ
ਉਹ ਕਿਹੜਾ ਸਵਾਦ ਹੁੰਦੇ ਆ।
ਬਰਗਰ ਤੇ ਚਿਕਨ ਤੇ ਨਾਲ ਉਹ ਆਲੂਆਂ ਵਾਲੇ ਉਹ।
ਰਾਈ
ਹਾਂ, ਉਹਦੇ ਮੈਨੂੰ ਲਾਤਾ ਹੋਊਗਾ ਘੱਟੋ ਘੱਟ ਦਸ ਹਜ਼ਾਰ ਰੁਪਈਆ ਏਅਰਪੋਰਟ ਤੇ।
ਹੂੰ, ਇਹਨਾਂ ਲੱਗ ਗਿਆ ਨਾ ਹੁਣ, ਹਨਾ?
ਹੂੰ
ਫਿਰ ਰਾਤ ਵੀ ਸਟੇ ਬਾਹਲੀ ਲੰਮੀ ਸੀ ਨਾ।
ਦਸ ਦਸ ਹਜ਼ਾਰ
ਬਸ ਕਰੋ, ਖਾ ਲੈ ਹੁਣ।
ਇਹ ਤਾਂ ਬਾਹਲੀ ਜ਼ਿਆਦਾ ਹੈ।
ਉੱਥੇ ਚੱਲਦੇ ਡਾਲਰ, ਡਾਲਰ ਦੇ ਵਿੱਚ ਯੂਰੋ ਕਰਦਾ ਕਰਨ ਉਹ।
ਯੂਰੋ ਯੂਰੋ ਤਾਂ ਘੱਟ ਹੁੰਦੇ ਆ ਨਾ।
ਯੂਰੋ ਜ਼ਿਆਦਾ ਹੁੰਦੇ ਆ।
ਯੂਰੋ ਦੇ ਸੀਗੇ
ਯੂਰੋ ਪਚਾਸੀ ਆ, ਡਾਲਰ ਸੱਠ ਆ।
ਡਾਲਰ ਸੱਠ ਆ, ਯੂਰੋ ਪਚਾਸੀ ਰੁਪਏ ਜਾਂਦਾ। ਜਿਹੜਾ ਉਹਨਾਂ ਦਾ ਆਪਦਾ ਚੱਲਦਾ ਸੀਗਾ ਦਿਨਾਰ, ਉਹ ਇੱਕ ਸੌ ਛੇ।
ਉਹ ਇੱਕ ਸੌ ਛਪੰਜਾ। ਛੇ ਛੇ
ਹੂੰ ਇੱਕ ਸੌ ਛੇ।
ਬਣਾ।
ਹਮ ਬੰਦ ਵੀਰੇ।
ਲੋ ਬਾਬਿਓ, ਤੇ ਆਪਾਂ ਹੁਣ ਲੱਗੇ ਆ ਪੀਣ ਚਾਹ ਤੇ ਗੱਡੀ ਆਪਾਂ ਇੱਥੇ ਰੋਕ ਲਈ ਆ। ਅੱਖਾਂ ਵਿੱਚ ਜਾਂਦੀਆਂ ਸੀਗੀਆਂ ਯਾਰ। ਬਾਕੀ ਤੁਹਾਨੂੰ ਪਤਾ ਹੀ ਹੈ ਹਨਾ, ਆਪਾਂ ਕਿੱਦਾਂ ਦੇ ਵੇਲੋਂ ਹੋਣਾ ਚੜੇ ਵੇ ਆ ਜਹਾਜ਼। ਤੇ ਦੋ ਤਿੰਨ ਦਿਨ ਤਾਂ ਸਾਨੂੰ ਜਹਾਜ਼ ਹੀ ਨਹੀਂ, ਫਿਰ ਤਿੰਨ ਜਹਾਜ਼ਾਂ ਚ ਆਏ ਆ ਅਸੀਂ, ਠੀਕ ਆ ਨਾ। ਪਹਿਲਾਂ ਸਾਈਪਰਸ ਤੋਂ ਜਾਰਡਨ ਦਾ ਜਹਾਜ਼, ਫਿਰ ਜਾਰਡਨ ਤੋਂ ਦੋਹਾ ਦਾ ਜਹਾਜ਼, ਫਿਰ ਦੋਹਾ ਤੋਂ ਇੰਡੀਆ ਦਾ ਜਹਾਜ਼। ਤਿੰਨ ਤਾਂ ਸਾਨੂੰ ਜਹਾਜ਼ ਹੀ ਬਦਲਨੇ ਪਏ। ਬਾਕੀ ਸਾਡੀ ਸਟੇ ਸਟੂ ਸੀਗੀ। ਤੇ ਹੁਣ ਫਿਰ ਦਿੱਲੀ ਤੋਂ ਲੈ ਕੇ ਪੰਜਾਬ ਦਾ ਸਫ਼ਰ ਹੈ ਨਾ, ਔਖਾ ਯਾਰ ਬਾਬੇ ਯਾਰ। ਤਾਂ ਹੁਣ ਚਾਹ ਪੀ ਕੇ ਮਾੜਾ ਮੋਟਾ ਸੀ ਕੰਡੇ 'ਚ ਕਰਦੇ ਆ, ਕਿਉਂਕਿ ਰੋਟੀ ਰੂਟੀ ਖਾ ਕੇ ਭੁੱਖ ਨੀਂਦ ਬਾਹਲੀ ਹੁੰਦੀ ਰੋਟੀ ਖਾ ਕੇ ਯਾਰ। ਤੇ ਮਾਰੀਆ ਗੱਡੀ 'ਚ ਹੀ ਸੌਂ ਜਾਂਦੀ ਆ, ਮਗਰਲੇ ਪਾਸੇ ਬੈਠੀ ਆ, ਕਿਤੇ ਉੱਠ ਖੜਦੀ ਆ। ਤੇ ਚੱਲ ਹੁਣ ਕੰਡੇ ਵਾਲੀ ਚਾਹ ਬਣਾਉਣੇ ਆ ਤੇ ਪੀਣੇ ਆ। ਚੌਥੀ ਕੇ ਪੰਜਵੀਂ ਵਾਰੀ ਮੀਂਹ ਆ ਗਿਆ ਸਾਨੂੰ ਰਾਹ 'ਚ।
ਤੇ ਹੁਣ ਫੇਰ ਆਪਾਂ ਚਾਹ ਪੀਣ ਲਈ ਰੁਕ ਗਏ ਆ ਢਾਬੇ ਤੇ। ਤੇ ਆਹ ਭਰਾ ਆਪਣੇ ਨਾਲ ਆ ਜਿਹੜਾ ਗੱਡੀ ਵਾਲਾ ਆ, ਟੋਪੀ ਵਾਲਾ, ਕਾਲੇ ਕੋਟ ਵਾਲਾ। ਤੇ ਉਧਰਲੇ ਪਾਸੇ ਉਹ ਆਪਣਾ ਬਾਪੂ, ਹਰਿਆਣੇ ਵਾਲਾ ਬਾਪੂ ਆ। ਤੇ ਬਾਪੂ ਕਹਿੰਦਾ ਤੁਹਾਨੂੰ ਆ ਵਧੀਆ ਤਿੰਨ ਚਾਹ ਬਣਾ ਕੇ ਦੇਣਾ, ਕਹਿੰਦਾ ਕੰਡੇ ਵਾਲਾ ਸਿਰਾ ਲਾ ਦੂੰਗਾ ਕਹਿੰਦਾ। ਠੀਕ ਹੈ ਨਾ? ਇੱਥੇ ਰੱਖ ਤੇ ਬਾਪੂ ਲੱਗਾ ਹੋਇਆ ਪੂਰੇ ਜੋਰਾਂ ਸ਼ੋਰਾਂ ਤੇ। ਤੇ ਤੇ ਇੱਕ ਦਿਨ ਬਾਪੂ ਦਾ ਵਿਚਾਰੇ ਦਾ ਕਾਰੋਬਾਰ ਪੂਰਾ ਵੱਡਾ ਹੋਵੇ, ਆਪਾਂ ਤਾਂ ਇਹ ਅਰਦਾਸ ਕਰਦੇ ਹਾਂ। ਤੇ ਬਾਪੂ ਸੀਸਿਆਂ ਵਾਲੇ ਰੈਸਟੋਰੈਂਟ 'ਚ ਖੜਾ ਹੋਵੇ, ਹਨਾ, ਕਿਉਂਕਿ ਬਾਪੂ ਦੀ ਮਿਹਨਤ ਨੂੰ ਸਲਾਮ ਆ। ਐਡੀ ਵੱਡੀ ਉਮਰ ਦੇ ਵਿੱਚ ਵੀ ਬਾਪੂ ਇੱਕ ਮਿਹਨਤ ਕਰਕੇ ਖਾਂਦਾ, ਹਨਾ, ਕਿਸੇ ਦੇ ਮੂਹਰੇ ਹੱਥ ਨਹੀਂ ਕਰਦਾ ਹੈਗਾ। ਇੰਨੀ ਠੰਡ ਆ ਯਾਰ, ਰਾਤ ਨੂੰ ਫਿਰ ਵੀ ਚਾਹ ਬਣਾਉਣੀ ਕਰਨੀ, ਹਨਾ ਯਾਰ, ਬਜ਼ੁਰਗ ਆ ਵਿਚਾਰਾ। ਚੱਲ ਬਾਪੂ ਕੋਈ ਗੱਲ ਨਹੀਂ, ਸੁਣੂਗਾ ਪਰਮਾਤਮਾ ਕਦੇ ਨਾ ਕਦੇ, ਸਭ ਦੀ ਸੁਣਦਾ। ਲੋ ਬਾਬਿਓ, ਤੇ ਆ ਗਏ ਆਪਾਂ ਖੰਡਾ ਚੌਂਕ।
ਐ ਸ਼ਹਿਰ ਚੱਲੇ, ਮਰ ਜਾਂਗੇ ਫੇਰ ਮਰਾਂਗੇ ਲੈ ਕੇ ਇੱਕ ਫੈਰ ਚੱਲੇ। ਅਸੀਂ ਵਿਹਲਿਆਂ ਨੇ ਪੰਜ ਸਾਲ ਵਾਸਤਵ ਦੇਖੀ ਐ, ਸਾਨੂੰ ਨਾ ਦੱਸ ਡੰਡਾ ਕਿਵੇਂ ਟੁੱਕੀ ਦਾ। ਆਓ ਯਾਮੇ ਵਾਲਿਆਂ ਲੁੱਟ ਲਈ ਕਹਿੰਦੇ ਗੱਡੀ ਕਰੋੜਾਂ ਦੀ, ਬੱਲੀਏ ਦਿਖਾ ਕੇ ਦੇਸੀ ਕੱਟਾ ਯੂਪੀ ਦਾ। ਆਓ ਯਾਮੇ ਵਾਲਿਆਂ ਲੁੱਟ ਲਈ ਕਹਿੰਦੇ ਗੱਡੀ ਕਰੋੜਾਂ ਦੀ, ਬੱਲੀਏ ਦਿਖਾ ਕੇ ਦੇਸੀ ਕੱਟਾ ਯੂਪੀ ਦਾ। ਆਓ ਜੀਟੀਏ ਚ ਆਉਂਦੇ ਹੁੰਦੇ ਲੰਮੀ ਜਿਹੀ ਕਾਰ 'ਚ ਐ ਉਹ ਬੱਲੀਏ, ਕਿਹਨੂੰ ਕਿੱਥੇ ਮਾਰਨਾ ਉਹ ਡਰਦੇ ਕੇ ਜਾਂਦੇ ਹੁੰਦੇ ਜੋ ਬੱਲੀਏ। ਸਾਨੂੰ ਅੱਜ ਜੋ ਪਸੰਦ ਅਸੀਂ ਮੰਗਦੇ ਹੁੰਦੇ ਨਹੀਂ ਲੈਂਦੇ ਖੋ ਬੱਲੀਏ। ਜੀਟੀਏ ਚ ਜੀਟੀਏ ਚ ਜੀਟੀਏ ਚ ਆਉਂਦੇ ਹੁੰਦੇ ਲੰਮੀ ਜਿਹੀ ਕਾਰ 'ਚ ਐ ਉਹ ਬੱਲੀਏ। ਆਓ ਜੀਟੀਏ ਚ ਆਉਂਦੇ ਹੁੰਦੇ ਲੰਮੀ ਜਿਹੀ ਕਾਰ 'ਚ ਐ ਉਹ ਬੱਲੀਏ। ਅਸੀਂ ਫੈਨ ਉਹਦੇ ਐ ਜਿਹੜਾ ਬੰਦੂਕਾਂ ਬੀਜਦਾ ਸੀ, ਅਸੀਂ ਆਸ਼ਿਕ ਫਰੀਡਮ ਦੇ ਉਹ ਵੀ ਐਸੇ ਚੀਜ਼ ਦਾ ਸੀ। ਪੜਿਆ ਐ ਲਿਟਰੇਚਰ ਬੱਲੀਏ ਗੁੰਡਿਆਂ ਦਾ, ਆਸ਼ਿਕ ਸਾਡਾ ਕੱਲਾ ਕੱਲਾ ਬੰਦਾ ਖੁੱਦੀ ਦਾ। ਯਾਮੇ ਵਾਲਿਆਂ ਲੁੱਟ ਲਈ ਕਹਿੰਦੇ ਗੱਡੀ ਕਰੋੜਾਂ ਦੀ, ਆਓ ਬੱਲੀਏ ਦਿਖਾ ਕੇ ਦੇਸੀ ਕੱਟਾ ਯੂਪੀ ਦਾ। ਆਓ ਯਾਮੇ ਵਾਲਿਆਂ ਲੁੱਟ ਲਈ ਕਹਿੰਦੇ ਗੱਡੀ ਕਰੋੜਾਂ ਦੀ, ਬੱਲੀਏ ਦਿਖਾ ਕੇ ਦੇਸੀ ਕੱਟਾ ਯੂਪੀ ਦਾ।
ਲੋ ਬਾਬੇ, ਆਪਾਂ ਪਹੁੰਚ ਗਏ bathinda ਏ ਤੇ ਇਹ ਆ ਫੌਜੀ ਚੌਂਕ। ਇੱਥੋਂ ਬਸ ਆਪਣਾ ਪਿੰਡ ਰਹਿ ਗਿਆ ਤੀਹ ਕਿਲੋਮੀਟਰ ਦੂਰ ਜੈਤੋ, bathinda ਏ ਤੋਂ ਅੱਗੇ।